ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਵੀਡੀਓ ਤੁਹਾਡੇ ਵਾਸਤੇ ਅਸੀਂ perth australia ਤੋਂ ਬਣਾ ਰਹੇ ਹਾਂ। ਜਿਹੜੇ ਮੈਂ ਬੂਟੇ ਦੇ ਕੋਲ ਖੜਾ ਮੈਂ ਨਵੇਂ ਬੂਟੇ ਲੱਗੇ ਆ, ਇਹ ਸਰਕਾਰੀ ਬੂਟੇ ਆ। ਜਿੱਦਾਂ ਆਪਣੇ punjab 'ਚ ਸਰਕਾਰੀ ਬੂਟੇ ਲੱਗਦੇ ਆ, ਉਸੇ ਤਰਜ਼ ਦੇ ਇੱਥੇ ਵੀ ਗੌਰਮੈਂਟ ਸਰਕਾਰੀ ਬੂਟੇ ਲਾਉਂਦੀ ਆ। ਪਰ ਆਪਣੇ ਪ੍ਰੋਬਲਮ ਇਹ ਆ, ਆਪਣੇ ਬੂਟੇ ਲੱਗਦੇ ਆ ਪਰ ਉਹਦੀ ਸਾਂਭ ਸੰਭਾਲ ਨਹੀਂ ਹੁੰਦੀ, ਜਿਹਦੇ ਕਰਕੇ ਬੂਟੇ ਉਹ ਸਿਰੇ ਨਹੀਂ ਚੜ੍ਹਦੇ, ਨੇਪਰੇ ਨਹੀਂ ਚੜ੍ਹਦੇ। ਪਰ ਇੱਥੇ ਇਹ ਚੀਜ਼ ਹੈ ਜੀ, ਇੱਥੇ ਬੂਟੇ ਵੀ ਲੱਗਦੇ ਆ ਪਰ ਉਹਦੀ ਜਿਹੜੀ ਸਾਂਭ ਸੰਭਾਲ ਆ ਉਹ ਬਹੁਤ ਵਧੀਆ ਤਰੀਕੇ ਨਾਲ ਕੀਤੀ ਜਾਂਦੀ। ਜਿੱਦਾਂ ਸ਼ੁਰੂ ਤੋਂ ਹੀ ਉਹਦੀ ਸਾਂਭ ਸੰਭਾਲ ਵਧੀਆ ਤਰੀਕੇ ਨਾਲ ਹੁੰਦੀ ਆ, ਤਾਂ ਕਰਕੇ ਜਿਹੜੇ ਬੂਟੇ ਵੱਡੇ ਦਰਖਤ ਬਣਦੇ, ਜੰਗਲ ਬਣਦੇ ਆ ਤੇ ਉਹ ਜਿਹੜੀਆਂ ਸੜਕਾਂ ਨੂੰ ਹਰੇ ਭਰੇ ਰੱਖਦੇ ਆ। ਤੁਹਾਨੂੰ ਮੈਂ ਬੂਟੇ ਦੇ ਵਿੱਚ ਖਾਸੀਅਤ ਦੱਸਦਾ ਕਿਉਂ ਤੁਹਾਨੂੰ ਵੀਡੀਓ ਬਣਾ ਰਿਹਾ। ਇਹ ਤਕਨੀਕ ਤੁਹਾਡੇ ਸ਼ਾਇਦ ਕੰਮ ਆਊਗੀ। ਤੁਸੀਂ ਵੀ ਕਿਤੇ ਆਪਣੇ ਜਦੋਂ ਬੂਟੇ ਲਾਉਣੇ ਆ ਤੇ ਤੁਹਾਨੂੰ ਇਹ ਜਿਹੜੇ ਆ ਜਿਹੜੀ ਸਪੋਰਟ ਜਿਹੜੀ ਇਹਦੀ ਆ ਜਿਹੜੀ ਜਿਸ ਤਰ੍ਹਾਂ ਦਿਖਾਈ ਗਈ ਆ, ਉਹ ਤੁਹਾਡੇ ਕੰਮ ਆਊਗੀ। ਤੁਹਾਨੂੰ ਮੈਂ ਹੁਣੇ ਦਿਖਾਉਣਾ। ਹਾਂਜੀ, ਆਹ ਦੇਖਿਓ, ਮਾਰੋ ਨਿਗਾਹ। ਆ ਦੇਖ, ਇਹ ਹੈਗਾ ਸਪੈਦੇ ਦਾ ਬੂਟਾ। ਇੱਥੇ australia ਦੇ ਵਿੱਚ ਸਪੈਦੇ ਦੇ ਬੂਟੇ ਜਿਹੜੇ ਕਾਫੀ ਜ਼ਿਆਦਾ ਵੱਡੀ ਮਾਤਰਾ ਦੇ ਵਿੱਚ ਜਿਹੜੇ ਲੱਗੇ ਹੋਏ ਆ। ਪਰ ਤੁਸੀਂ ਇੱਕ ਚੀਜ਼ ਧਿਆਨ ਨਾਲ ਦੇਖਿਓ, ਆਹ ਦੇਖਿਓ, ਇੱਕ ਆਹ ਸਪੋਰਟ ਲੱਗੀ ਆ ਲੱਕੜ ਦੀ, ਇੱਕ ਆਹ ਸਪੋਰਟ ਲੱਗੀ ਆ, ਦੋ ਸਪੋਰਟਾਂ ਲੱਗੀਆਂ ਨਾ। ਜੇ ਤੁਸੀਂ ਦੇਖ ਰਹੇ ਆ, ਤੁਹਾਨੂੰ ਮੈਂ ਹੁਣ ਪੂਰੀ ਤਰ੍ਹਾਂ ਝਾਤੀ ਮਰਾਉਣਾ। ਦੇਖੋ, ਠੀਕ ਹੈ ਨਾ, ਆਹ ਪੂਰਾ ਉੱਪਰ ਦਰਖਤ ਆ ਤੇ ਆਹ ਉਹਨਾਂ ਨੇ ਸਪੋਰਟ ਲਾਈਆਂ ਦੋ ਤਰੀਕੇ ਦੀਆਂ। ਪਰ ਆਪਣੇ ਜਿਹੜੀਆਂ ਸਪੋਰਟਾਂ ਵਾ ਹੋਰ ਤਰੀਕੇ ਨਾਲ ਲਾਉਂਦੇ ਆ ਤੇ ਜਿਹੜੀਆਂ ਕਾਮਯਾਬ ਨਹੀਂ ਹੁੰਦੀਆਂ। ਇਹ ਸ਼ੁਰੂ ਤੋਂ ਬੂਟੇ ਨਾਲ ਦੋ ਡੰਡੇ ਲਾਏ ਆ, ਇੱਕ ਦੱਸਿਆ ਇੱਕ ਆਹ ਲਾਇਆ, ਇੱਕ ਸੱਜੇ ਇੱਕ ਖੱਬੇ, ਦੋ ਲਾ ਕੇ ਨਾ ਇੱਕ ਰਬੜ ਦਾ ਬੈਂਡ ਲਾਇਆ ਹੋਇਆ ਨਾਲ ਉਹਨਾਂ ਨੇ। ਜਿਹੜਾ ਇਹ ਰਬੜ ਦਾ ਬੈਂਡ ਆ, ਇਹ ਇੰਨੀ ਵਧੀਆ ਸੌਫਟ ਤੇ ਮਜ਼ਬੂਤ ਰਬੜ ਆ, ਇਹ ਉਹਨਾਂ ਨੂੰ ਵੱਢਦਾ ਨਹੀਂ ਹੈਗਾ, ਉਹਨਾਂ ਨੂੰ ਕੱਟਦਾ ਨਹੀਂ ਹੈਗਾ ਰੁੱਖ ਨੂੰ, ਜਿੱਦਾਂ ਇੰਨੇ ਤਰੀਕੇ ਨਾਲ ਵਧੀਆ ਰੱਖਦਾ। ਇੱਥੇ ਕਈ ਸੌਵਾਂ ਦੇ ਹਿਸਾਬ ਨਾਲ ਨਵੇਂ ਬੂਟੇ ਜਿਹੜੇ ਲਾਏ ਗਏ ਆ, ਉਹਨਾਂ ਦੇ ਵਿੱਚ ਇਸੇ ਤਰੀਕੇ ਦੇ ਨਾਲ ਜਿਹੜੀ ਇਹ ਰਬੜ ਆ ਇਹ ਨਾਲ ਲਾਈ ਬੰਨ੍ਹੀ ਜਾਂਦੀ ਆ ਤੇ ਜਿਹਦੇ ਕਰਕੇ ਜਿਹੜਾ ਬੂਟਾ ਪੂਰੀ ਕਾਮਯਾਬੀ ਨਾਲ ਜਿਹੜਾ ਉਹ ਆਪਣਾ ਚੱਲਦਾ ਅੱਗੇ। ਮੀਂਹ ਆਵੇ, ਝੱਖੜ ਆਵੇ, ਹਨੇਰੀ ਆਵੇ, ਤੂਫਾਨ ਆਵੇ, ਬੂਟੇ ਜਿਹੜੇ ਹਿਲਦੇ ਨਹੀਂ ਹੈਗੇ। ਸੋ ਦੇਖੋ ਕਿੰਨੀ ਵਧੀਆ ਤਕਰੀ- ਤਰੀਕੇ ਦੇ ਨਾਲ ਇਸ ਬੂਟੇ ਨੂੰ ਉਹਨਾਂ ਨੇ ਗੱਲਬਾਤ ਬਣਾਈ ਆ ਤੇ ਦੋ ਲੱਕੜਾਂ ਲਾਈਆਂ, ਇੱਕ ਸੱਜੇ ਇੱਕ ਖੱਬੇ। It's really good, ਹੈ ਨਾ। ਸੋ ਦੇਖੋ ਕਿੰਨੀ ਵਧੀਆ ਗੱਲਬਾਤ, ਇਦਾਂ ਦੇ ਸੌਵਾਂ ਦੇ ਹਿਸਾਬ ਨਾਲ ਬੂਟੇ ਜਿਹੜੇ ਨਵੇਂ ਲਾਏ ਗਏ ਆ। ਸੋ ਸਾਰੇ ਨੇਪਰੇ ਚੜ੍ਹਨਗੇ। ਆ ਦੇਖੋ, ਤੁਹਾਨੂੰ ਮੈਂ ਸਾਰੇ ਬੂਟਿਆਂ ਨਿਗਾਹ ਮਰਾਉਣਾ, ਦੂਰ ਤੱਕ ਬੂਟੇ ਜਿਹੜੇ ਆ ਉਹ ਸੌਵਾਂ ਦੇ ਹਿਸਾਬ ਨਾਲ ਲਾਏ ਗਏ ਆ ਤੇ ਸਪੈਦੇ ਜ਼ਿਆਦਾ ਲਾਏ ਗਏ ਆ, ਕੁਛ ਹੋਰ ਜਿਹੜੇ ਦਰਖਤ ਲਾਏ ਗਏ, ਆਪਣੇ ਬੂਟੇ ਲਾਏ ਗਏ ਆ। ਦੇਖੋ ਸਾਰਿਆਂ ਦੇ ਨਾਲ ਇਸੇ ਤਰ੍ਹਾਂ ਹੀ ਦੋ ਦੋ ਸਪੋਰਟਾਂ ਤੇ ਵਿੱਚ ਰਬੜ ਬੈਂਡ ਜਿਹੜਾ ਉਹ ਲਾਇਆ ਗਿਆ ਵਾ, ਤਾਂ ਕਿ ਜਿਹੜੇ ਬੂਟੇ ਆ ਉਹ ਲੌਂਗ ਟਾਈਮ ਤੱਕ ਜਿਹੜੀ ਉਹਨਾਂ ਨੂੰ ਸਪੋਰਟ ਰਵੇ ਤੇ ਜਦੋਂ ਵੱਡੇ ਦਰਖਤ ਬਣ ਗਏ ਫਿਰ ਉਹਨਾਂ ਨੂੰ ਵੈਸੇ ਹੀ ਲੋੜ ਨਹੀਂ ਪੈਣੀ। ਉਹ ਦੇਖੋ ਤੁਸੀਂ ਤੁਸੀਂ ਜਰਾ ਨਿਗਾਹ ਮਾਰੋ, ਦੂਰ ਤੱਕ ਜਿਹੜੇ ਬੂਟੇ ਆ ਉਹ ਇਸੇ ਤਰਜ਼ ਤੇ ਇਕੱਲੇ ਇਕੱਲੇ ਬੂਟੇ ਨਾਲ ਸਪੋਰਟ ਲਾਈ ਗਈ ਆ, ਕਿਉਂਕਿ ਇਕੱਲੇ ਬੂਟੇ ਲਾਉਣ ਨਾਲ ਨਹੀਂ ਹੈਗਾ, ਉਹਨੂੰ ਸਾਂਭਣ ਦੇ ਨਾਲ ਉਹਨੂੰ ਕਿਵੇਂ ਪਾਲਣਾ ਉਹਦੀ ਵੀ ਜਿਹੜੀ ਆ ਗੱਲਬਾਤ ਹੋਣੀ ਚਾਹੀਦੀ ਆ। australia ਦੇ ਵਿੱਚ ਵੱਡੇ ਪੱਧਰ ਤੇ ਜਿਹੜੀ ਗੌਰਮੈਂਟ ਆ ਉਹ ਧਿਆਨ ਰੱਖਦੀ ਆ ਬੂਟਿਆਂ ਦਾ ਇਸੇ ਤਰ੍ਹਾਂ।
ਟਾਈਮ ਸਿਰ ਪਾਣੀ ਪੈਂਦਾ ਵਾ। ਹੁਣ ਥੋੜ੍ਹੀਆਂ ਜਿਹੀਆਂ ਬਾਰਿਸ਼ਾਂ ਚੱਲ ਰਹੀਆਂ ਵਾ, ਪਰ ਇਹਨਾਂ ਨੇ ਪ੍ਰੋਪਰ ਉਹਦੇ ਵਾਸਤੇ ਬੰਦੇ ਲੱਗੇ ਆ, ਉਹ ਮੇਨਟੇਨੈਂਸ ਕਰਦੇ ਆ ਕੇ ਦੇਖਦੇ ਆ ਬੂਟਿਆਂ ਨੂੰ, ਸਮੇਂ-ਸਮੇਂ ਪਾਣੀ, ਸਮੇਂ-ਸਮੇਂ ਤੇ ਦਵਾਈ, ਤੇ ਆ ਕੇ ਜਿਹੜੀ ਆ ਸਪੋਰਟਾਂ ਜਿਹੜੀਆਂ ਚੈੱਕ ਕਰਦੇ ਆ ਕਿ ਪ੍ਰੋਪਰ ਲੱਗੀਆਂ ਵਾ, ਕਿਉਂਕਿ ਬੂਟੇ ਫਿਰ ਕਹਿੰਦੇ ਆ ਲਾਉਣ ਦਾ ਮਤਲਬ ਨਹੀਂ ਹੈਗਾ, ਉਹਦੀ ਸਾਂਭ ਸੰਭਾਲ ਤੋਂ ਬਿਨਾਂ ਜਿਹੜੇ ਬੂਟੇ ਆ ਕੋਈ ਵੀ ਨੇਪਰੇ ਨਹੀਂ ਚੜ੍ਹ ਸਕਦਾ। ਸੋ ਇਹ ਵੀਡੀਓ perth australia ਲਈ ਸੀ, ਤੁਸੀਂ ਵੀ ਟਰਾਈ ਕਰਕੇ ਦੇਖੋ ਜੇ ਤੁਸੀਂ ਬੂਟੇ ਲਾਉਣ ਦੇ ਸ਼ੌਕੀਨ ਆ। ਇਕੱਲੇ ਪੈਸੇ ਖਰਚਣ ਦੇ ਨਾਲ ਬੂਟੇ ਨਾਲ ਨਹੀਂ, ਉਹਨੂੰ ਸਾਂਭਣਾ ਤੇ ਪਾਲਣਾ ਵੀ ਬਹੁਤ ਜ਼ਰੂਰੀ ਆ। ਸੋ ਦੇਖੋ ਇਕੱਲੇ ਇਕੱਲੇ ਬੂਟੇ ਨਾਲ ਸਪੋਰਟ ਲਾਈ ਆ, ਇਸ ਤਰੀਕੇ ਨਾਲ ਸੌਆਂ ਦੇ ਹਿਸਾਬ ਨਾਲ ਬੂਟੇ ਜਿਹੜੇ ਸਰਕਾਰੀ ਇੱਥੇ ਲੱਗੇ ਹੋਏ ਆ, ਇਹਨਾਂ ਨੇ ਹਰੇ ਭਰੇ ਵੱਡੇ ਦਰਖਤ ਬਣਨਾ ਵਾ। ਸੋ ਪਲੀਜ਼ ਤੁਸੀਂ ਵੀ punjab ਵਾਲਿਓ ਆਹ ਤਕਨੀਕ ਜਿਹੜੀ ਟਰਾਈ ਕਰਕੇ ਦੇਖਿਓ ਕਿ ਕਿੰਨੇ ਵਧੀਆ ਤਰੀਕੇ ਦੇ ਨਾਲ ਦੇਖੋ ਉਹਨਾਂ ਨੇ ਸਪੋਰਟਾਂ ਲਾਈਆਂ ਵਾ, ਨਾਲ ਰਬੜ ਦਾ ਉਹ ਬੈਂਡ ਲਾਇਆ ਵਾ ਦੋਵੇਂ ਪਾਸੇ, ਤੇ ਜਿਹਦੇ ਨਾਲ ਇਹ ਬੂਟਾ ਪੂਰਾ ਵਧੀਆ ਜਿਹੜਾ ਸਰਵਾਈਵ ਕਰੂਗਾ ਤੇ ਵੱਡਾ ਦਰਖਤ ਬਣੂਗਾ, ਹਨਾ। So thank you video watch ਕਰਨ ਲਈ। ਇਹ ਨੌਲੇਜ ਵਾਲੀ ਗੱਲ ਤੁਹਾਡੇ ਨਾਲ ਸ਼ੇਅਰ ਕੀਤੀ ਆ। ਜੇ ਗੱਲ ਚੰਗੀ ਲੱਗੀ ਤੁਸੀਂ ਅੱਗੇ ਸ਼ੇਅਰ ਕਰਿਓ, ਕਿਉਂਕਿ ਬੂਟੇ ਲਾਉਣੇ ਆ ਅਸੀਂ ਪਰ ਸਾਂਭਦੇ ਨਹੀਂ ਹੈਗੇ, ਜਿਹਦੇ ਕਰਕੇ ਉਹ ਅੱਗੇ ਜਿਹੜੇ ਉਹ ਵੱਧਦੇ ਨਹੀਂ ਹੈਗੇ। Thank you video watch ਕਰਨ ਲਈ।